ਨੂੰ ਕੀਤਾ ਗਿਆ ਹੈ ਔਰ ਬੰਦੂ ਸਿੰਘ ਮਾਨ ਸੇਖੋਂ, ਉਹ ਸ਼ੂਟਰ ਜਿਸ ਦੇ ਵੱਲੋਂ ਇਸ ਸਾਜ਼ਿਸ਼ ਨੂੰ ਰਚਿਆ ਗਿਆ ਸੀ, ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਦੱਸ ਦਈਏ ਕਿ ਕਪਿਲ ਸ਼ਰਮਾ ਦਾ ਕੈਪਸ ਕੈਫੇ, ਜੋ ਕਿ ਕੈਨੇਡਾ ਦੇ ਵਿੱਚ ਉਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ, ਤਾਂ ਉਸ ਕੈਫੇ ਦੇ ਉੱਤੇ ਫਾਇਰਿੰਗ ਕਰਨ ਵਾਲੇ ਸ਼ੂਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਔਰ ਕੱਲ੍ਹ ਇਹ ਗ੍ਰਿਫਤਾਰੀ ਹੁੰਦੀ ਹੈ। ਤਾਂ ਬੰਦੂ ਸਿੰਘ ਮਾਨ ਜੋ ਸੇਖੋਂ ਹੈ, ਤਾਂ ਉਹ ਜੋ ਬਿਸ਼ਨੋਈ ਗੈਂਗ ਹੈ ਉਸ ਦੇ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਗੈਂਗਸਟਰਾਂ ਵਿਚਾਲੇ ਇਹ ਇੱਕ ਮਜ਼ਬੂਤ ਕੜੀ ਬਣਿਆ ਹੋਇਆ ਸੀ ਔਰ ਪੰਜਾਬ ਦੇ ਵਿੱਚ ਜੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਉਸ ਦੇ ਵਿੱਚ ਵੀ ਇਸ ਦੀ ਮੁੱਖ ਭੂਮਿਕਾ ਰਹਿੰਦੀ ਹੈ। ਤਾਂ ਬੰਦੂ ਸਿੰਘ ਮਾਨ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਗੈਂਗਸਟਰ ਗੋਲਡੀ ਢਿੱਲੋਂ ਗੈਂਗ ਦਾ ਇਹ ਅਹਿਮ ਹੈਂਡਲਰ ਹੈ ਔਰ ਇਸ ਦੇ ਵੱਲੋਂ ਜੋ ਕੈਨੇਡਾ ਦੇ ਵਿੱਚ Kapil Sharma ਦੇ Cafe ਦੇ ਉੱਤੇ ਤਿੰਨ ਵਾਰ ਫਾਇਰਿੰਗ ਦੀ ਘਟਨਾ ਹੋਈ ਹੈ, ਤਾਂ ਉਸ ਦੀ ਸਾਰੀ ਸਾਜ਼ਿਸ਼ ਇਸ ਦੇ ਵੱਲੋਂ ਰਚੀ ਗਈ ਸੀ। ਮੁੱਖ ਸ਼ੂਟਰ ਸੀ ਇਸ ਘਟਨਾ ਦਾ ਔਰ ਪੁਲਿਸ ਦੇ ਵੱਲੋਂ ਇਸ ਦੇ ਵੱਲੋਂ PX3 high end pistol, ਜਿਹੜਾ ਕਿ ਮੇਡ ਇਨ ਚਾਈਨਾ ਪਿਸਟਲ ਹੈ, ਉਹ ਵੀ ਬਰਾਮਦ ਕੀਤਾ ਗਿਆ ਔਰ ਇਸ ਤੋਂ ਇਲਾਵਾ ਅੱਠ ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਮੁਤਾਬਕ ਸੇਖੋਂ ਦੇ ਭਾਰਤ ਵਿੱਚ ਲੁਕੇ ਹੋਣ ਦੀ ਸੂਚਨਾ ਉਹਨਾਂ ਨੂੰ ਮਿਲੀ ਸੀ। ਕੈਨੇਡਾ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਭਾਰਤ ਆ ਗਿਆ ਸੀ ਔਰ ਭਾਰਤ ਆ ਕੇ ਇਸ ਦੇ ਵੱਲੋਂ ਇੱਥੇ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਣਾ ਸੀ। ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੇਖੋਂ ਦੇ ਉੱਤੇ ਇਲਜ਼ਾਮ ਹੈ ਕਿ ਫਾਇਰਿੰਗ ਦੀ ਸਾਜ਼ਿਸ਼ ਇਸ ਨੇ ਰਚੀ ਸੀ ਔਰ ਸ਼ੂਟਰਾਂ ਨੂੰ ਜੋ ਲੌਜਿਸਟਿਕ ਸਪੋਰਟ ਹੈ, ਉਹ ਸਾਰੀ ਇਸ ਦੇ ਵੱਲੋਂ ਮੁਹੱਈਆ ਕਰਵਾਈ ਗਈ ਸੀ। ਤਾਂ ਕੈਨੇਡਾ ਦੇ ਵਿੱਚ Kapil Sharma Cafe ਦੇ ਉੱਤੇ ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ। 10 ਜੁਲਾਈ ਨੂੰ, 7 ਅਗਸਤ ਨੂੰ ਤੇ 18 ਅਕਤੂਬਰ ਨੂੰ ਤਿੰਨ ਵਾਰ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਤਿੰਨੋਂ ਵਾਰ ਫਾਇਰਿੰਗ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋਏ ਗੋਲਡੀ ਢਿੱਲੋਂ ਅਤੇ ਕੁਲਵੀਰ ਸਿੱਧੂ ਦੇ ਵੱਲੋਂ ਲਈ ਗਈ ਸੀ। ਤਾਂ ਇਹਨਾਂ ਗੈਂਗਸਟਰਾਂ ਦੇ ਗੈਂਗ ਦੇ ਨਾਲ ਜੁੜਿਆ ਹੋਇਆ ਹੈ ਬੰਦੂ ਸਿੰਘ ਮਾਨ ਸੇਖੋਂ, ਜੋ ਕਿ ਮੁੱਖ ਸ਼ੂਟਰ ਇਸ ਘਟਨਾ ਦਾ ਦੱਸਿਆ ਜਾ ਰਿਹਾ ਹੈ। ਤਾਂ ਇਸ ਦੀ ਗ੍ਰਿਫਤਾਰੀ ਦਿੱਲੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਕ੍ਰਾਈਮ ਬ੍ਰਾਂਚ ਦਿੱਲੀ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਔਰ ਕ੍ਰਾਈਮ ਬ੍ਰਾਂਚ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਭਾਰਤ ਅਤੇ ਕੈਨੇਡਾ ਦੇ ਵਿਚਾਲੇ ਗੈਂਗਸਟਰਾਂ ਦੇ ਵਿਚਾਲੇ ਇਹ ਮੁੱਖ ਲਿੰਕ ਬਣਿਆ ਹੋਇਆ ਸੀ ਔਰ ਇਸ ਦੇ ਵੱਲੋਂ ਕੰਮ ਦੋਹਾਂ ਪਾਸੇ ਕੀਤਾ ਜਾ ਰਿਹਾ ਸੀ ਔਰ ਗੋਲੀਬਾਰੀ ਹੋਵੇ, ਉਗਾਹੀ ਦੀ ਘਟਨਾ ਹੋਵੇ ਜਾਂ ਧਮਕੀ ਦੇਣ ਵਰਗੇ ਮਾਮਲੇ ਹੋਣ, ਤਾਂ ਇਸ ਦੇ ਵੱਲੋਂ ਇਹਨਾਂ ਕੰਮਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਚਾਹੇ ਕੈਨੇਡਾ ਹੋਵੇ, ਚਾਹੇ ਪੰਜਾਬ, ਪੰਜਾਬ ਦੇ ਵੀ ਕਾਰੋਬਾਰੀਆਂ ਨੂੰ ਧਮਕੀਆਂ ਇਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ ਔਰ ਕੈਨੇਡਾ ਦੇ ਵਿੱਚ ਵੀ ਕਈ ਕਾਰੋਬਾਰੀਆਂ ਨੂੰ, ਕਈ ਹਸਤੀਆਂ ਨੂੰ ਧਮਕੀਆਂ ਇਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਗਾਹੀ ਕੀਤੀ ਜਾਂਦੀ ਸੀ ਔਰ ਫਾਇਰਿੰਗ ਦੀਆਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸੀ, ਤਾਂ ਜੋ ਉਹ ਇਸ ਨੂੰ ਆਰਾਮ ਦੇ ਨਾਲ ਜੋ ਫੰਡ, ਜੋ ਪੈਸੇ ਇਸ ਦੇ ਵੱਲੋਂ ਮੰਗੇ ਜਾਂਦੇ ਨੇ, ਉਹ ਮੁਹੱਈਆ ਕਰਵਾ ਦੇਣ। ਤਾਂ ਪੁਲਿਸ ਦੇ ਵੱਲੋਂ ਹੁਣ ਗੋਲਡੀ ਢਿੱਲੋਂ ਗੈਂਗ ਦੇ ਹੋਰ ਮੈਂਬਰਾਂ ਅਤੇ ਜਿਹੜਾ ਇਹਨਾਂ ਦਾ ਫੰਡਿੰਗ ਚੈਨਲ ਹੈ ਤੇ ਹਥਿਆਰਾਂ ਦਾ ਸਪਲਾਈ ਨੈਟਵਰਕ ਹੈ, ਤਾਂ ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰਾ ਨੈਟਵਰਕ ਕੰਮ ਕਰਦਾ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ ਔਰ ਬੰਧੂ ਮਾਨ ਸਿੰਘ ਦੇ ਵੱਲੋਂ ਜੋ ਪੁੱਛਗਿੱਛ ਕੀਤੀ ਜਾਵੇਗੀ ਤਾਂ ਇਸ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਗੱਲ ਵੀ ਕਹੀ ਜਾ ਰਹੀ ਹੈ। ਤਾਂ Kapil Sharma ਦਾ Cafe ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਖੋਲ੍ਹਿਆ ਗਿਆ। 7 ਜੁਲਾਈ 2025 ਨੂੰ ਇਸ ਦੀ ਓਪਨਿੰਗ ਹੁੰਦੀ ਹੈ ਅਤੇ ਇਸ ਤੋਂ 3 ਦਿਨਾਂ ਬਾਅਦ ਹੀ Kapil Sharma ਦੇ Cafe ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਥੋੜੇ ਸਮੇਂ ਲਈ ਬੰਦ ਕੀਤਾ ਜਾਂਦਾ ਹੈ। ਦੁਬਾਰਾ ਫਿਰ Kapil Sharma ਦੇ ਵੱਲੋਂ ਆਪਣਾ Cafe ਸਟਾਰਟ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਫਿਰ ਉਸ ਦੇ Cafe ਦੇ ਉੱਤੇ 7 ਅਗਸਤ ਨੂੰ ਫਾਇਰਿੰਗ ਹੁੰਦੀ ਹੈ। ਤਾਂ 3 ਵਾਰ ਫਾਇਰਿੰਗ ਹੋ ਚੁੱਕੀ ਹੈ ਔਰ ਇਸ ਫਾਇਰਿੰਗ ਦੇ ਵਿੱਚ Kapil Sharma ਦਾ ਕਾਫੀ ਨੁਕਸਾਨ ਵੀ ਹੋ ਚੁੱਕਾ ਹੈ। Cafe ਦੀਆਂ ਖਿੜਕੀਆਂ ਟੁੱਟ ਗਈਆਂ। ਕਈ ਵਾਰ ਸਟਾਫ ਵੀ ਉੱਥੇ ਮੌਜੂਦ ਹੁੰਦਾ ਹੈ ਤਾਂ ਸਟਾਫ ਵੀ ਡਰ ਜਾਂਦਾ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਹਾਲਾਂਕਿ ਕੱਲ੍ਹ ਹੀ Kapil Sharma ਦਾ ਵੱਡਾ ਬਿਆਨ ਇਸ ਮਾਮਲੇ ਤੇ ਸਾਹਮਣੇ ਆਉਂਦਾ ਹੈ। ਕਹਿੰਦੇ ਕਿ ਜਿੰਨੀ ਵਾਰ ਮੇਰੇ Cafe ਦੇ ਉੱਤੇ ਫਾਇਰਿੰਗ ਕੀਤੀ ਗਈ, ਉਨੀ ਵਾਰ ਵੱਡੀ ਓਪਨਿੰਗ ਉਸ ਦੇ Cafe ਨੂੰ ਮਿਲੀ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤੀਆਂ ਗਈਆਂ ਤਾਂ ਉਸ ਤੋਂ ਬਾਅਦ Kapil Sharma ਦਾ ਇਹ ਜ਼ਰੂਰ ਕਹਿਣਾ ਸੀ ਕਿ ਮਨ ਜ਼ਰੂਰ ਟੁੱਟਦਾ ਹੈ ਇਸ ਤਰੀਕੇ ਦੇ ਨਾਲ ਜਦੋਂ ਤੁਹਾਨੂੰ ਟਾਰਗੇਟ ਕੀਤਾ ਜਾਂਦਾ ਹੈ, ਬਿਨਾਂ ਕਿਸੇ ਗੱਲ ਤੋਂ ਤੁਹਾਡੇ ਲੋਕ ਪਿੱਛੇ ਪੈ ਜਾਂਦੇ ਨੇ ਔਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਇਹ ਜੋ ਜ਼ਰੂਰ ਮਨ ਇਸ ਗੱਲਾਂ ਨੂੰ ਲੈ ਕੇ ਟੁੱਟਦਾ ਹੈ। ਤਾਂ ਪਰ ਦੂਸਰੇ ਪਾਸੇ ਗ੍ਰਿਫਤਾਰੀ ਹੋਈ ਹੈ, ਵੱਡੀ ਗ੍ਰਿਫਤਾਰੀ ਪੰਜਾਬ ਦੇ ਲੁਧਿਆਣਾ ਤੋਂ ਕੀਤੀ ਗਈ ਹੈ। ਦੱਸ ਦਈਏ ਕਿ ਦਿੱਲੀ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਇਸ ਗ੍ਰਿਫਤਾਰੀ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਇਸ ਗੈਂਗਸਟਰ ਦੇ ਕੋਲੋਂ, ਸ਼ੂਟਰ ਦੇ ਕੋਲ PX3 high end pistol ਵੀ ਬਰਾਮਦ ਕੀਤਾ ਗਿਆ ਔਰ 8 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਤਾਂ ਫਿਲਹਾਲ ਇਹ ਵੱਡੀ ਸਫਲਤਾ ਕਹੀ ਜਾ ਸਕਦੀ ਹੈ Kapil Sharma ਦੇ Cafe ਦੇ ਉੱਤੇ ਜੋ ਫਾਇਰਿੰਗ ਹੋਈ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਜੋ ਘਟਨਾਵਾਂ ਅੰਜਾਮ ਦਿੱਤੀਆਂ ਜਾਂਦੀਆਂ ਨੇ ਇਸ ਤਰੀਕੇ ਦੀਆਂ, ਤਾਂ ਉਹਨਾਂ ਨੂੰ ਲੈ ਕੇ ਵੀ ਇਹ ਵੱਡੀ ਸਫਲਤਾ ਪੁਲਿਸ ਦੇ ਹੱਥ ਲੱਗੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ ਤਾਰ ਜੁੜਦੇ ਨੇ, ਹੋਰ ਕਿਹੜੇ ਨਾਮ ਨਿਕਲ ਕੇ ਸਾਹਮਣੇ ਆਉਂਦੇ ਨੇ ਜਾਂ ਹੋਰ ਕਿਹੜੀਆਂ ਗ੍ਰਿਫਤਾਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੁੰਦੀਆਂ ਨੇ। ਵੱਲੋਂ ਇਸ ਸਾਜ਼ਿਸ਼ ਨੂੰ ਰਚਿਆ ਗਿਆ ਸੀ, ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਦੱਸ ਦਈਏ ਕਿ Kapil Sharma ਦਾ ਕੈਪਸ Cafe ਜੋ ਕਿ ਕੈਨੇਡਾ ਦੇ ਵਿੱਚ ਉਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ, ਤਾਂ ਉਸ Cafe ਦੇ ਉੱਤੇ ਫਾਇਰਿੰਗ ਕਰਨ ਵਾਲੇ ਸ਼ੂਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਔਰ ਕੱਲ੍ਹ ਇਹ ਗ੍ਰਿਫਤਾਰੀ ਹੁੰਦੀ ਹੈ। ਤਾਂ ਬੰਧੂ ਸਿੰਘ ਮਾਨ ਜੋ ਸੇਖੋਂ ਹੈ, ਤਾਂ ਉਹ ਜੋ ਬਿਸ਼ਨੋਈ ਗੈਂਗ ਹੈ ਉਸ ਦੇ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਗੈਂਗਸਟਰਾਂ ਵਿਚਾਲੇ ਇਹ ਇੱਕ ਮਜ਼ਬੂਤ ਕੜੀ ਬਣਿਆ ਹੋਇਆ ਸੀ ਔਰ ਪੰਜਾਬ ਦੇ ਵਿੱਚ ਜੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਵੀ ਇਸ ਦੀ ਮੁੱਖ ਭੂਮਿਕਾ ਰਹਿੰਦੀ ਹੈ। ਤਾਂ ਬੰਧੂ ਸਿੰਘ ਮਾਨ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਗੈਂਗਸਟਰ ਗੋਲਡੀ ਢਿੱਲੋਂ ਗੈਂਗ ਦਾ ਇਹ ਅਹਿਮ ਹੈਂਡਲਰ ਹੈ ਔਰ ਇਸ ਦੇ ਵੱਲੋਂ ਜੋ ਕੈਨੇਡਾ ਦੇ ਵਿੱਚ Kapil Sharma ਦੇ Cafe ਦੇ ਉੱਤੇ 3 ਵਾਰ ਫਾਇਰਿੰਗ ਦੀ ਘਟਨਾ ਹੋਈ ਹੈ ਤਾਂ ਉਸ ਦੀ ਸਾਰੀ ਸਾਜ਼ਿਸ਼ ਇਸ ਦੇ ਵੱਲੋਂ ਰਚੀ ਗਈ ਸੀ। ਮੁੱਖ ਸ਼ੂਟਰ ਸੀ ਇਸ ਘਟਨਾ ਦਾ ਔਰ ਪੁਲਿਸ ਦੇ ਵੱਲੋਂ ਇਸ ਦੇ ਵੱਲੋਂ PX3 ਹਾਈ ਐਂਡ ਪਿਸਟਲ, ਜਿਹੜਾ ਕਿ ਮੇਡ ਇਨ ਚਾਈਨਾ ਪਿਸਟਲ ਹੈ, ਉਹ ਵੀ ਬਰਾਮਦ ਕੀਤਾ ਗਿਆ ਔਰ ਇਸ ਤੋਂ ਇਲਾਵਾ 8 ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਮੁਤਾਬਕ ਸੇਖੋਂ ਦੇ ਭਾਰਤ ਵਿੱਚ ਲੁਕੇ ਹੋਣ ਦੀ ਸੂਚਨਾ ਉਹਨਾਂ ਨੂੰ ਮਿਲੀ ਸੀ। ਕੈਨੇਡਾ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਭਾਰਤ ਆ ਗਿਆ ਸੀ ਔਰ ਭਾਰਤ ਆ ਕੇ ਇਸ ਦੇ ਵੱਲੋਂ ਇੱਥੇ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਣਾ ਸੀ। ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੇਖੋਂ ਦੇ ਉੱਤੇ ਇਲਜ਼ਾਮ ਹੈ ਕਿ ਫਾਇਰਿੰਗ ਦੀ ਸਾਜ਼ਿਸ਼ ਇਸ ਨੇ ਰਚੀ ਸੀ ਔਰ ਸ਼ੂਟਰਾਂ ਨੂੰ ਜੋ ਲੌਜਿਸਟਿਕ ਸਪੋਰਟ ਹੈ, ਉਹ ਸਾਰੀ ਇਸ ਦੇ ਵੱਲੋਂ ਮੁਹੱਈਆ ਕਰਵਾਈ ਗਈ ਸੀ। ਤਾਂ ਕੈਨੇਡਾ ਦੇ ਵਿੱਚ Kapil Sharma Cafe ਦੇ ਉੱਤੇ ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ। 10 ਜੁਲਾਈ ਨੂੰ, 7 ਅਗਸਤ ਨੂੰ ਤੇ 18 ਅਕਤੂਬਰ ਨੂੰ ਤਿੰਨ ਵਾਰ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਤਿੰਨੋਂ ਵਾਰ ਫਾਇਰਿੰਗ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋਏ ਗੋਲਡੀ ਢਿੱਲੋਂ ਅਤੇ ਕੁਲਵੀਰ ਸਿੱਧੂ ਦੇ ਵੱਲੋਂ ਲਈ ਗਈ ਸੀ। ਤਾਂ ਇਹਨਾਂ ਗੈਂਗਸਟਰਾਂ ਦੇ ਗੈਂਗ ਦੇ ਨਾਲ ਜੁੜਿਆ ਹੋਇਆ ਹੈ ਬੰਧੂ ਸਿੰਘ ਮਾਨ ਸੇਖੋਂ, ਜੋ ਕਿ ਮੁੱਖ ਸ਼ੂਟਰ ਇਸ ਘਟਨਾ ਦਾ ਦੱਸਿਆ ਜਾ ਰਿਹਾ। ਤਾਂ ਇਸ ਦੀ ਗ੍ਰਿਫਤਾਰੀ ਦਿੱਲੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਕ੍ਰਾਈਮ ਬ੍ਰਾਂਚ ਦਿੱਲੀ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਔਰ ਕ੍ਰਾਈਮ ਬ੍ਰਾਂਚ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਭਾਰਤ ਅਤੇ ਕੈਨੇਡਾ ਦੇ ਵਿਚਾਲੇ, ਗੈਂਗਸਟਰਾਂ ਦੇ ਵਿਚਾਲੇ ਇਹ ਮੁੱਖ ਲਿੰਕ ਬਣਿਆ ਹੋਇਆ ਸੀ ਔਰ ਇਸ ਦੇ ਵੱਲੋਂ ਕੰਮ ਦੋਹਾਂ ਪਾਸੇ ਕੀਤਾ ਜਾ ਰਿਹਾ ਸੀ ਔਰ ਗੋਲੀਬਾਰੀ ਹੋਵੇ, ਉਗਾਹੀ ਦੀ ਘਟਨਾ ਹੋਵੇ ਜਾਂ ਧਮਕੀ ਦੇਣ ਵਰਗੇ ਮਾਮਲੇ ਹੋਣ, ਤਾਂ ਇਸ ਦੇ ਵੱਲੋਂ ਇਹਨਾਂ ਕੰਮਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਚਾਹੇ ਕੈਨੇਡਾ ਹੋਵੇ, ਚਾਹੇ ਪੰਜਾਬ, ਪੰਜਾਬ ਦੇ ਵੀ ਕਾਰੋਬਾਰੀਆਂ ਨੂੰ ਧਮਕੀਆਂ ਇਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ ਔਰ ਕੈਨੇਡਾ ਦੇ ਵਿੱਚ ਵੀ ਕਈ ਕਾਰੋਬਾਰੀਆਂ ਨੂੰ, ਕਈ ਹਸਤੀਆਂ ਨੂੰ ਧਮਕੀਆਂ ਇਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਗਾਹੀ ਕੀਤੀ ਜਾਂਦੀ ਸੀ ਔਰ ਫਾਇਰਿੰਗ ਦੀਆਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸੀ, ਤਾਂ ਜੋ ਉਹ ਇਸ ਨੂੰ ਆਰਾਮ ਦੇ ਨਾਲ ਜੋ ਫੰਡ, ਜੋ ਪੈਸੇ ਇਸ ਦੇ ਵੱਲੋਂ ਮੰਗੇ ਜਾਂਦੇ ਨੇ, ਉਹ ਮੁਹੱਈਆ ਕਰਵਾ ਦੇਣ। ਤਾਂ ਪੁਲਿਸ ਦੇ ਵੱਲੋਂ ਹੁਣ ਗੋਲਡੀ ਢਿੱਲੋਂ ਗੈਂਗ ਦੇ ਹੋਰ ਮੈਂਬਰਾਂ ਅਤੇ ਜਿਹੜਾ ਇਹਨਾਂ ਦਾ ਫੰਡਿੰਗ ਚੈਨਲ ਹੈ ਤੇ ਹਥਿਆਰਾਂ ਦਾ ਸਪਲਾਈ ਨੈਟਵਰਕ ਹੈ, ਤਾਂ ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰਾ ਨੈਟਵਰਕ ਕੰਮ ਕਰਦਾ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ ਔਰ ਬੰਧੂ ਮਾਨ ਸਿੰਘ ਦੇ ਵੱਲੋਂ ਜੋ ਪੁੱਛਗਿੱਛ ਕੀਤੀ ਜਾਵੇਗੀ, ਤਾਂ ਇਸ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਗੱਲ ਵੀ ਕਹੀ ਜਾ ਰਹੀ ਹੈ। ਤਾਂ Kapil Sharma ਦਾ Cafe ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਖੋਲ੍ਹਿਆ ਗਿਆ। 7 ਜੁਲਾਈ 2025 ਨੂੰ ਇਸ ਦੀ ਓਪਨਿੰਗ ਹੁੰਦੀ ਹੈ ਅਤੇ ਇਸ ਤੋਂ 3 ਦਿਨਾਂ ਬਾਅਦ ਹੀ Kapil Sharma ਦੇ Cafe ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਥੋੜੇ ਸਮੇਂ ਲਈ ਬੰਦ ਕੀਤਾ ਜਾਂਦਾ ਹੈ। ਦੁਬਾਰਾ ਫਿਰ ਕਪਿਲ ਸ਼ਰਮਾ ਦੇ ਵੱਲੋਂ ਆਪਣਾ ਕੈਫੇ ਸਟਾਰਟ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਫਿਰ ਉਸ ਦੇ ਕੈਫੇ ਦੇ ਉੱਤੇ 7 ਅਗਸਤ ਨੂੰ ਫਾਇਰਿੰਗ ਹੁੰਦੀ ਹੈ। ਤਾਂ ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ ਔਰ ਇਸ ਫਾਇਰਿੰਗ ਦੇ ਵਿੱਚ ਕਪਿਲ ਸ਼ਰਮਾ ਦਾ ਕਾਫੀ ਨੁਕਸਾਨ ਵੀ ਹੋ ਚੁੱਕਾ ਹੈ। ਕੈਫੇ ਦੀਆਂ ਖਿੜਕੀਆਂ ਟੁੱਟ ਗਈਆਂ। ਕਈ ਵਾਰ ਸਟਾਫ ਵੀ ਉੱਥੇ ਮੌਜੂਦ ਹੁੰਦਾ ਹੈ ਤਾਂ ਸਟਾਫ ਵੀ ਡਰ ਜਾਂਦਾ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਹਾਲਾਂਕਿ ਕੱਲ੍ਹ ਹੀ ਕਪਿਲ ਸ਼ਰਮਾ ਦਾ ਵੱਡਾ ਬਿਆਨ ਇਸ ਮਾਮਲੇ ਤੇ ਸਾਹਮਣੇ ਆਉਂਦਾ ਹੈ। ਕਹਿੰਦੇ ਕਿ ਜਿੰਨੀ ਵਾਰ ਮੇਰੇ ਕੈਫੇ ਦੇ ਉੱਤੇ ਫਾਇਰਿੰਗ ਕੀਤੀ ਗਈ, ਉਨੀ ਵਾਰ ਵੱਡੀ ਓਪਨਿੰਗ ਉਸ ਦੇ ਕੈਫੇ ਨੂੰ ਮਿਲੀ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤੀਆਂ ਗਈਆਂ, ਤਾਂ ਉਸ ਤੋਂ ਬਾਅਦ ਕਪਿਲ ਸ਼ਰਮਾ ਦਾ ਇਹ ਜ਼ਰੂਰ ਕਹਿਣਾ ਸੀ ਕਿ ਮਨ ਜ਼ਰੂਰ ਟੁੱਟਦਾ ਹੈ ਇਸ ਤਰੀਕੇ ਦੇ ਨਾਲ ਜਦੋਂ ਤੁਹਾਨੂੰ ਟਾਰਗੇਟ ਕੀਤਾ ਜਾਂਦਾ ਹੈ, ਬਿਨਾਂ ਕਿਸੇ ਗੱਲ ਤੋਂ ਤੁਹਾਡੇ ਲੋਕ ਪਿੱਛੇ ਪੈ ਜਾਂਦੇ ਨੇ ਔਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਇਹ ਜੋ ਜ਼ਰੂਰ ਮਨ ਇਸ ਗੱਲਾਂ ਨੂੰ ਲੈ ਕੇ ਟੁੱਟਦਾ ਹੈ। ਤਾਂ ਪਰ ਦੂਸਰੇ ਪਾਸੇ ਗ੍ਰਿਫਤਾਰੀ ਹੋਈ ਹੈ, ਵੱਡੀ ਗ੍ਰਿਫਤਾਰੀ ਪੰਜਾਬ ਦੇ ਲੁਧਿਆਣਾ ਤੋਂ ਕੀਤੀ ਗਈ ਹੈ। ਦੱਸ ਦਈਏ ਕਿ ਦਿੱਲੀ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਇਸ ਗ੍ਰਿਫਤਾਰੀ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਇਸ ਗੈਂਗਸਟਰ ਦੇ ਕੋਲੋਂ, ਸ਼ੂਟਰ ਦੇ ਕੋਲ PX3 high end pistol ਵੀ ਬਰਾਮਦ ਕੀਤਾ ਗਿਆ ਔਰ 8 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਤਾਂ ਫਿਲਹਾਲ ਇਹ ਵੱਡੀ ਸਫਲਤਾ ਕਹੀ ਜਾ ਸਕਦੀ ਹੈ Kapil Sharma ਦੇ Cafe ਦੇ ਉੱਤੇ ਜੋ ਫਾਇਰਿੰਗ ਹੋਈ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਜੋ ਘਟਨਾਵਾਂ ਅੰਜਾਮ ਦਿੱਤੀਆਂ ਜਾਂਦੀਆਂ ਨੇ ਇਸ ਤਰੀਕੇ ਦੀਆਂ, ਤਾਂ ਉਹਨਾਂ ਨੂੰ ਲੈ ਕੇ ਵੀ ਇਹ ਵੱਡੀ ਸਫਲਤਾ ਪੁਲਿਸ ਦੇ ਹੱਥ ਲੱਗੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ ਤਾਰ ਜੁੜਦੇ ਨੇ, ਹੋਰ ਕਿਹੜੇ ਨਾਮ ਨਿਕਲ ਕੇ ਸਾਹਮਣੇ ਆਉਂਦੇ ਨੇ ਜਾਂ ਹੋਰ ਕਿਹੜੀਆਂ ਗ੍ਰਿਫਤਾਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੁੰਦੀਆਂ ਨੇ। ਦੇ ਵੱਲੋਂ ਇਸ ਸਾਜ਼ਿਸ਼ ਨੂੰ ਰਚਿਆ ਗਿਆ ਸੀ, ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਦੱਸ ਦਈਏ ਕਿ Kapil Sharma ਦਾ ਕੈਪਸ Cafe ਜੋ ਕਿ ਕੈਨੇਡਾ ਦੇ ਵਿੱਚ ਉਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ, ਤਾਂ ਉਸ ਕੈਫੇ ਦੇ ਉੱਤੇ ਫਾਇਰਿੰਗ ਕਰਨ ਵਾਲੇ ਸ਼ੂਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਔਰ ਕੱਲ੍ਹ ਇਹ ਗ੍ਰਿਫਤਾਰੀ ਹੁੰਦੀ ਹੈ। ਤਾਂ ਬੰਧੂ ਸਿੰਘ ਮਾਨ ਜੋ ਸੇਖੋਂ ਹੈ, ਤਾਂ ਉਹ ਜੋ ਬਿਸ਼ਨੋਈ ਗੈਂਗ ਹੈ ਉਸ ਦੇ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਗੈਂਗਸਟਰਾਂ ਵਿਚਾਲੇ ਇਹ ਇੱਕ ਮਜ਼ਬੂਤ ਕੜੀ ਬਣਿਆ ਹੋਇਆ ਸੀ ਔਰ ਪੰਜਾਬ ਦੇ ਵਿੱਚ ਜੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਵੀ ਇਸ ਦੀ ਮੁੱਖ ਭੂਮਿਕਾ ਰਹਿੰਦੀ ਹੈ। ਤਾਂ ਬੰਧੂ ਸਿੰਘ ਮਾਨ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਗੈਂਗਸਟਰ ਗੋਲਡੀ ਢਿੱਲੋਂ ਗੈਂਗ ਦਾ ਇਹ ਅਹਿਮ ਹੈਂਡਲਰ ਹੈ ਔਰ ਇਸ ਦੇ ਵੱਲੋਂ ਜੋ ਕੈਨੇਡਾ ਦੇ ਵਿੱਚ Kapil Sharma ਦੇ Cafe ਦੇ ਉੱਤੇ 3 ਵਾਰ ਫਾਇਰਿੰਗ ਦੀ ਘਟਨਾ ਹੋਈ ਹੈ, ਤਾਂ ਉਸ ਦੀ ਸਾਰੀ ਸਾਜ਼ਿਸ਼ ਇਸ ਦੇ ਵੱਲੋਂ ਰਚੀ ਗਈ ਸੀ। ਮੁੱਖ ਸ਼ੂਟਰ ਸੀ ਇਸ ਘਟਨਾ ਦਾ ਔਰ ਪੁਲਿਸ ਦੇ ਵੱਲੋਂ ਇਸ ਦੇ ਵੱਲੋਂ PX3 high end pistol, ਜਿਹੜਾ ਕਿ ਮੇਡ ਇਨ ਚਾਈਨਾ ਪਿਸਟਲ ਹੈ, ਉਹ ਵੀ ਬਰਾਮਦ ਕੀਤਾ ਗਿਆ ਔਰ ਇਸ ਤੋਂ ਇਲਾਵਾ 8 ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਮੁਤਾਬਕ ਸੇਖੋਂ ਦੇ ਭਾਰਤ ਵਿੱਚ ਲੁਕੇ ਹੋਣ ਦੀ ਸੂਚਨਾ ਉਹਨਾਂ ਨੂੰ ਮਿਲੀ ਸੀ। ਕੈਨੇਡਾ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਭਾਰਤ ਆ ਗਿਆ ਸੀ ਔਰ ਭਾਰਤ ਆ ਕੇ ਇਸ ਦੇ ਵੱਲੋਂ ਇੱਥੇ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਣਾ ਸੀ। ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੇਖੋਂ ਦੇ ਉੱਤੇ ਇਲਜ਼ਾਮ ਹੈ ਕਿ ਫਾਇਰਿੰਗ ਦੀ ਸਾਜ਼ਿਸ਼ ਇਸ ਨੇ ਰਚੀ ਸੀ ਔਰ ਸ਼ੂਟਰਾਂ ਨੂੰ ਜੋ ਲੌਜਿਸਟਿਕ ਸਪੋਰਟ ਹੈ ਉਹ ਸਾਰੀ ਇਸ ਦੇ ਵੱਲੋਂ ਮੁਹੱਈਆ ਕਰਵਾਈ ਗਈ ਸੀ। ਤਾਂ ਕੈਨੇਡਾ ਦੇ ਵਿੱਚ Kapil Sharma Cafe ਦੇ ਉੱਤੇ 3 ਵਾਰ ਫਾਇਰਿੰਗ ਹੋ ਚੁੱਕੀ ਹੈ। 10 ਜੁਲਾਈ ਨੂੰ, 7 ਅਗਸਤ ਨੂੰ ਤੇ 18 ਅਕਤੂਬਰ ਨੂੰ 3 ਵਾਰ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਤਿੰਨੋਂ ਵਾਰ ਫਾਇਰਿੰਗ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋਏ ਗੋਲਡੀ ਢਿੱਲੋਂ ਅਤੇ ਕੁਲਵੀਰ ਸਿੱਧੂ ਦੇ ਵੱਲੋਂ ਲਈ ਗਈ ਸੀ। ਤਾਂ ਇਹਨਾਂ ਗੈਂਗਸਟਰਾਂ ਦੇ ਗੈਂਗ ਦੇ ਨਾਲ ਜੁੜਿਆ ਹੋਇਆ ਹੈ ਬੰਧੂ ਸਿੰਘ ਮਾਨ ਸੇਖੋਂ, ਜੋ ਕਿ ਮੁੱਖ ਸ਼ੂਟਰ ਇਸ ਘਟਨਾ ਦਾ ਦੱਸਿਆ ਜਾ ਰਿਹਾ। ਤਾਂ ਇਸ ਦੀ ਗ੍ਰਿਫਤਾਰੀ ਦਿੱਲੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਕ੍ਰਾਈਮ ਬ੍ਰਾਂਚ ਦਿੱਲੀ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਔਰ ਕ੍ਰਾਈਮ ਬ੍ਰਾਂਚ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਭਾਰਤ ਅਤੇ ਕੈਨੇਡਾ ਦੇ ਵਿਚਾਲੇ, ਗੈਂਗਸਟਰਾਂ ਦੇ ਵਿਚਾਲੇ ਇਹ ਮੁੱਖ ਲਿੰਕ ਬਣਿਆ ਹੋਇਆ ਸੀ ਔਰ ਇਸ ਦੇ ਵੱਲੋਂ ਕੰਮ ਦੋਹਾਂ ਪਾਸੇ ਕੀਤਾ ਜਾ ਰਿਹਾ ਸੀ ਔਰ ਗੋਲੀਬਾਰੀ ਹੋਵੇ, ਉਗਾਹੀ ਦੀ ਘਟਨਾ ਹੋਵੇ ਜਾਂ ਧਮਕੀ ਦੇਣ ਵਰਗੇ ਮਾਮਲੇ ਹੋਣ, ਤਾਂ ਇਸ ਦੇ ਵੱਲੋਂ ਇਹਨਾਂ ਕੰਮਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਚਾਹੇ ਕੈਨੇਡਾ ਹੋਵੇ, ਚਾਹੇ ਪੰਜਾਬ, ਪੰਜਾਬ ਦੇ ਵੀ ਕਾਰੋਬਾਰੀਆਂ ਨੂੰ ਧਮਕੀਆਂ ਇਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ ਔਰ ਕੈਨੇਡਾ ਦੇ ਵਿੱਚ ਵੀ ਕਈ ਕਾਰੋਬਾਰੀਆਂ ਨੂੰ, ਕਈ ਹਸਤੀਆਂ ਨੂੰ ਧਮਕੀਆਂ ਇਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਗਾਹੀ ਕੀਤੀ ਜਾਂਦੀ ਸੀ ਔਰ ਫਾਇਰਿੰਗ ਦੀਆਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸੀ ਤਾਂ ਜੋ ਉਹ ਇਸ ਨੂੰ ਆਰਾਮ ਦੇ ਨਾਲ ਜੋ ਫੰਡ, ਜੋ ਪੈਸੇ ਇਸ ਦੇ ਵੱਲੋਂ ਮੰਗੇ ਜਾਂਦੇ ਨੇ, ਉਹ ਮੁਹੱਈਆ ਕਰਵਾ ਦੇਣ। ਤਾਂ ਪੁਲਿਸ ਦੇ ਵੱਲੋਂ ਹੁਣ ਗੋਲਡੀ ਢਿੱਲੋਂ ਗੈਂਗ ਦੇ ਹੋਰ ਮੈਂਬਰਾਂ ਅਤੇ ਜਿਹੜਾ ਇਹਨਾਂ ਦਾ ਫੰਡਿੰਗ ਚੈਨਲ ਹੈ ਤੇ ਹਥਿਆਰਾਂ ਦਾ ਸਪਲਾਈ ਨੈਟਵਰਕ ਹੈ, ਤਾਂ ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰਾ ਨੈਟਵਰਕ ਕੰਮ ਕਰਦਾ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ ਔਰ ਬੰਧੂ ਮਾਨ ਸਿੰਘ ਦੇ ਵੱਲੋਂ ਜੋ ਪੁੱਛਗਿੱਛ ਕੀਤੀ ਜਾਵੇਗੀ, ਤਾਂ ਇਸ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਗੱਲ ਵੀ ਕਹੀ ਜਾ ਰਹੀ ਹੈ। ਤਾਂ Kapil Sharma ਦਾ Cafe ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਖੋਲ੍ਹਿਆ ਗਿਆ। 7 ਜੁਲਾਈ 2025 ਨੂੰ ਇਸ ਦੀ ਓਪਨਿੰਗ ਹੁੰਦੀ ਹੈ ਅਤੇ ਇਸ ਤੋਂ 3 ਦਿਨਾਂ ਬਾਅਦ ਹੀ Kapil Sharma ਦੇ Cafe ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਥੋੜੇ ਸਮੇਂ ਲਈ ਬੰਦ ਕੀਤਾ ਜਾਂਦਾ ਹੈ। ਦੁਬਾਰਾ ਫਿਰ Kapil Sharma ਦੇ ਵੱਲੋਂ ਆਪਣਾ ਕੈਫੇ ਸਟਾਰਟ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਫਿਰ ਉਸ ਦੇ ਕੈਫੇ ਦੇ ਉੱਤੇ 7 ਅਗਸਤ ਨੂੰ ਫਾਇਰਿੰਗ ਹੁੰਦੀ ਹੈ। ਤਾਂ ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ ਔਰ ਇਸ ਫਾਇਰਿੰਗ ਦੇ ਵਿੱਚ Kapil Sharma ਦਾ ਕਾਫੀ ਨੁਕਸਾਨ ਵੀ ਹੋ ਚੁੱਕਾ ਹੈ। ਕੈਫੇ ਦੀਆਂ ਖਿੜਕੀਆਂ ਟੁੱਟ ਗਈਆਂ। ਕਈ ਵਾਰ ਸਟਾਫ ਵੀ ਉੱਥੇ ਮੌਜੂਦ ਹੁੰਦਾ ਹੈ ਤਾਂ ਸਟਾਫ ਵੀ ਡਰ ਜਾਂਦਾ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਹਾਲਾਂਕਿ ਕੱਲ੍ਹ ਹੀ Kapil Sharma ਦਾ ਵੱਡਾ ਬਿਆਨ ਇਸ ਮਾਮਲੇ ਤੇ ਸਾਹਮਣੇ ਆਉਂਦਾ ਹੈ। ਕਹਿੰਦੇ ਕਿ ਜਿੰਨੀ ਵਾਰ ਮੇਰੇ ਕੈਫੇ ਦੇ ਉੱਤੇ ਫਾਇਰਿੰਗ ਕੀਤੀ ਗਈ, ਉਨੀ ਵਾਰ ਵੱਡੀ ਓਪਨਿੰਗ ਉਸ ਦੇ ਕੈਫੇ ਨੂੰ ਮਿਲੀ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤੀਆਂ ਗਈਆਂ, ਤਾਂ ਉਸ ਤੋਂ ਬਾਅਦ Kapil Sharma ਦਾ ਇਹ ਜ਼ਰੂਰ ਕਹਿਣਾ ਸੀ ਕਿ ਮਨ ਜ਼ਰੂਰ ਟੁੱਟਦਾ ਹੈ ਇਸ ਤਰੀਕੇ ਦੇ ਨਾਲ ਜਦੋਂ ਤੁਹਾਨੂੰ ਟਾਰਗੇਟ ਕੀਤਾ ਜਾਂਦਾ ਹੈ, ਬਿਨਾਂ ਕਿਸੇ ਗੱਲ ਤੋਂ ਤੁਹਾਡੇ ਲੋਕ ਪਿੱਛੇ ਪੈ ਜਾਂਦੇ ਨੇ ਔਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਇਹ ਜੋ ਜ਼ਰੂਰ ਮਨ ਇਸ ਗੱਲਾਂ ਨੂੰ ਲੈ ਕੇ ਟੁੱਟਦਾ ਹੈ। ਤਾਂ ਪਰ ਦੂਸਰੇ ਪਾਸੇ ਗ੍ਰਿਫਤਾਰੀ ਹੋਈ ਹੈ, ਵੱਡੀ ਗ੍ਰਿਫਤਾਰੀ ਪੰਜਾਬ ਦੇ ਲੁਧਿਆਣਾ ਤੋਂ ਕੀਤੀ ਗਈ ਹੈ। ਦੱਸ ਦਈਏ ਕਿ ਦਿੱਲੀ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਇਸ ਗ੍ਰਿਫਤਾਰੀ ਨੂੰ ਅੰਜਾਮ ਦਿੱਤਾ ਗਿਆ ਔਰ ਇਸ ਗੈਂਗਸਟਰ ਦੇ ਕੋਲੋਂ, ਸ਼ੂਟਰ ਦੇ ਕੋਲ PX3 high end pistol ਵੀ ਬਰਾਮਦ ਕੀਤਾ ਗਿਆ ਔਰ ਅੱਠ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਤਾਂ ਫਿਲਹਾਲ ਇਹ ਵੱਡੀ ਸਫਲਤਾ ਕਹੀ ਜਾ ਸਕਦੀ ਹੈ Kapil Sharma ਦੇ Cafe ਦੇ ਉੱਤੇ ਜੋ ਫਾਇਰਿੰਗ ਹੋਈ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਜੋ ਘਟਨਾਵਾਂ ਅੰਜਾਮ ਦਿੱਤੀਆਂ ਜਾਂਦੀਆਂ ਨੇ ਇਸ ਤਰੀਕੇ ਦੀਆਂ, ਤਾਂ ਉਹਨਾਂ ਨੂੰ ਲੈ ਕੇ ਵੀ ਇਹ ਵੱਡੀ ਸਫਲਤਾ ਪੁਲਿਸ ਦੇ ਹੱਥ ਲੱਗੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ ਤਾਰ ਜੁੜਦੇ ਨੇ, ਹੋਰ ਕਿਹੜੇ ਨਾਮ ਨਿਕਲ ਕੇ ਸਾਹਮਣੇ ਆਉਂਦੇ ਨੇ ਜਾਂ ਹੋਰ ਕਿਹੜੀਆਂ ਗ੍ਰਿਫਤਾਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੁੰਦੀਆਂ ਨੇ। ਦੇ ਵੱਲੋਂ ਇਸ ਸਾਜ਼ਿਸ਼ ਨੂੰ ਰਚਿਆ ਗਿਆ ਸੀ, ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਦੱਸ ਦਈਏ ਕਿ Kapil Sharma ਦਾ ਕੈਪਸ ਕੈਫੇ ਜੋ ਕਿ ਕੈਨੇਡਾ ਦੇ ਵਿੱਚ ਉਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ, ਤਾਂ ਉਸ ਕੈਫੇ ਦੇ ਉੱਤੇ ਫਾਇਰਿੰਗ ਕਰਨ ਵਾਲੇ ਸ਼ੂਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਔਰ ਕੱਲ੍ਹ ਇਹ ਗ੍ਰਿਫਤਾਰੀ ਹੁੰਦੀ ਹੈ। ਤਾਂ ਬੰਧੂ ਸਿੰਘ ਮਾਨ ਜੋ ਸੇਖੋਂ ਹੈ, ਤਾਂ ਉਹ ਜੋ ਬਿਸ਼ਨੋਈ ਗੈਂਗ ਹੈ ਉਸ ਦੇ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਗੈਂਗਸਟਰਾਂ ਵਿਚਾਲੇ ਇਹ ਇੱਕ ਮਜ਼ਬੂਤ ਕੜੀ ਬਣਿਆ ਹੋਇਆ ਸੀ ਔਰ ਪੰਜਾਬ ਦੇ ਵਿੱਚ ਜੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਉਸ ਦੇ ਵਿੱਚ ਵੀ ਇਸ ਦੀ ਮੁੱਖ ਭੂਮਿਕਾ ਰਹਿੰਦੀ ਹੈ। ਤਾਂ ਬੰਧੂ ਸਿੰਘ ਮਾਨ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਗੈਂਗਸਟਰ ਗੋਲਡੀ ਢਿੱਲੋਂ ਗੈਂਗ ਦਾ ਇਹ ਅਹਿਮ ਹੈਂਡਲਰ ਹੈ ਔਰ ਇਸ ਦੇ ਵੱਲੋਂ ਜੋ ਕੈਨੇਡਾ ਦੇ ਵਿੱਚ Kapil Sharma ਦੇ Cafe ਦੇ ਉੱਤੇ ਤਿੰਨ ਵਾਰ ਫਾਇਰਿੰਗ ਦੀ ਘਟਨਾ ਹੋਈ ਹੈ, ਤਾਂ ਉਸ ਦੀ ਸਾਰੀ ਸਾਜ਼ਿਸ਼ ਇਸ ਦੇ ਵੱਲੋਂ ਰਚੀ ਗਈ ਸੀ। ਮੁੱਖ ਸ਼ੂਟਰ ਸੀ ਇਸ ਘਟਨਾ ਦਾ ਔਰ ਪੁਲਿਸ ਦੇ ਵੱਲੋਂ ਇਸ ਦੇ ਵੱਲੋਂ PX3 high end pistol, ਜਿਹੜਾ ਕਿ ਮੇਡ ਇਨ ਚਾਈਨਾ ਪਿਸਟਲ ਹੈ, ਉਹ ਵੀ ਬਰਾਮਦ ਕੀਤਾ ਗਿਆ ਔਰ ਇਸ ਤੋਂ ਇਲਾਵਾ 8 ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਮੁਤਾਬਕ ਸੇਖੋਂ ਦੇ ਭਾਰਤ ਵਿੱਚ ਲੁਕੇ ਹੋਣ ਦੀ ਸੂਚਨਾ ਉਹਨਾਂ ਨੂੰ ਮਿਲੀ ਸੀ। ਕੈਨੇਡਾ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਭਾਰਤ ਆ ਗਿਆ ਸੀ ਔਰ ਭਾਰਤ ਆ ਕੇ ਇਸ ਦੇ ਵੱਲੋਂ ਇੱਥੇ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਣਾ ਸੀ। ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੇਖੋਂ ਦੇ ਉੱਤੇ ਇਲਜ਼ਾਮ ਹੈ ਕਿ ਫਾਇਰਿੰਗ ਦੀ ਸਾਜ਼ਿਸ਼ ਇਸ ਨੇ ਰਚੀ ਸੀ ਔਰ ਸ਼ੂਟਰਾਂ ਨੂੰ ਜੋ ਲੌਜਿਸਟਿਕ ਸਪੋਰਟ ਹੈ, ਉਹ ਸਾਰੀ ਇਸ ਦੇ ਵੱਲੋਂ ਮੁਹੱਈਆ ਕਰਵਾਈ ਗਈ ਸੀ। ਤਾਂ ਕੈਨੇਡਾ ਦੇ ਵਿੱਚ Kapil Sharma Cafe ਦੇ ਉੱਤੇ ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ। 10 ਜੁਲਾਈ ਨੂੰ, 7 ਅਗਸਤ ਨੂੰ ਤੇ 18 ਅਕਤੂਬਰ ਨੂੰ ਤਿੰਨ ਵਾਰ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਤਿੰਨੋਂ ਵਾਰ ਫਾਇਰਿੰਗ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋਏ ਗੋਲਡੀ ਢਿੱਲੋਂ ਅਤੇ ਕੁਲਵੀਰ ਸਿੱਧੂ ਦੇ ਵੱਲੋਂ ਲਈ ਗਈ ਸੀ। ਤਾਂ ਇਹਨਾਂ ਗੈਂਗਸਟਰਾਂ ਦੇ ਗੈਂਗ ਦੇ ਨਾਲ ਜੁੜਿਆ ਹੋਇਆ ਹੈ ਬੰਧੂ ਸਿੰਘ ਮਾਨ ਸੇਖੋਂ, ਜੋ ਕਿ ਮੁੱਖ ਸ਼ੂਟਰ ਇਸ ਘਟਨਾ ਦਾ ਦੱਸਿਆ ਜਾ ਰਿਹਾ। ਤਾਂ ਇਸ ਦੀ ਗ੍ਰਿਫਤਾਰੀ ਦਿੱਲੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਕ੍ਰਾਈਮ ਬ੍ਰਾਂਚ ਦਿੱਲੀ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਔਰ ਕ੍ਰਾਈਮ ਬ੍ਰਾਂਚ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਭਾਰਤ ਅਤੇ ਕੈਨੇਡਾ ਦੇ ਵਿਚਾਲੇ ਗੈਂਗਸਟਰਾਂ ਦੇ ਵਿਚਾਲੇ ਇਹ ਮੁੱਖ ਲਿੰਕ ਬਣਿਆ ਹੋਇਆ ਸੀ ਔਰ ਇਸ ਦੇ ਵੱਲੋਂ ਕੰਮ ਦੋਹਾਂ ਪਾਸੇ ਕੀਤਾ ਜਾ ਰਿਹਾ ਸੀ ਔਰ ਗੋਲੀਬਾਰੀ ਹੋਵੇ, ਉਗਾਹੀ ਦੀ ਘਟਨਾ ਹੋਵੇ ਜਾਂ ਧਮਕੀ ਦੇਣ ਵਰਗੇ ਮਾਮਲੇ ਹੋਣ, ਤਾਂ ਇਸ ਦੇ ਵੱਲੋਂ ਇਹਨਾਂ ਕੰਮਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਚਾਹੇ ਕੈਨੇਡਾ ਹੋਵੇ, ਚਾਹੇ ਪੰਜਾਬ, ਪੰਜਾਬ ਦੇ ਵੀ ਕਾਰੋਬਾਰੀਆਂ ਨੂੰ ਧਮਕੀਆਂ ਇਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ ਔਰ ਕੈਨੇਡਾ ਦੇ ਵਿੱਚ ਵੀ ਕਈ ਕਾਰੋਬਾਰੀਆਂ ਨੂੰ, ਕਈ ਹਸਤੀਆਂ ਨੂੰ ਧਮਕੀਆਂ ਇਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਗਾਹੀ ਕੀਤੀ ਜਾਂਦੀ ਸੀ ਔਰ ਫਾਇਰਿੰਗ ਦੀਆਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸੀ, ਤਾਂ ਜੋ ਉਹ ਇਸ ਨੂੰ ਆਰਾਮ ਦੇ ਨਾਲ ਜੋ ਫੰਡ, ਜੋ ਪੈਸੇ ਇਸ ਦੇ ਵੱਲੋਂ ਮੰਗੇ ਜਾਂਦੇ ਨੇ, ਉਹ ਮੁਹੱਈਆ ਕਰਵਾ ਦੇਣ। ਤਾਂ ਪੁਲਿਸ ਦੇ ਵੱਲੋਂ ਹੁਣ ਗੋਲਡੀ ਢਿੱਲੋਂ ਗੈਂਗ ਦੇ ਹੋਰ ਮੈਂਬਰਾਂ ਅਤੇ ਜਿਹੜਾ ਇਹਨਾਂ ਦਾ ਫੰਡਿੰਗ ਚੈਨਲ ਹੈ ਤੇ ਹਥਿਆਰਾਂ ਦਾ ਸਪਲਾਈ ਨੈਟਵਰਕ ਹੈ, ਤਾਂ ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰਾ ਨੈਟਵਰਕ ਕੰਮ ਕਰਦਾ ਹੈ, ਤਾਂ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ ਔਰ ਬੰਧੂ ਮਾਨ ਸਿੰਘ ਦੇ ਵੱਲੋਂ ਜੋ ਪੁੱਛਗਿੱਛ ਕੀਤੀ ਜਾਵੇਗੀ ਤਾਂ ਇਸ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਗੱਲ ਵੀ ਕਹੀ ਜਾ ਰਹੀ ਹੈ। ਤਾਂ Kapil Sharma ਦਾ Cafe ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਖੋਲ੍ਹਿਆ ਗਿਆ। 7 ਜੁਲਾਈ 2025 ਨੂੰ ਇਸ ਦੀ ਓਪਨਿੰਗ ਹੁੰਦੀ ਹੈ ਅਤੇ ਇਸ ਤੋਂ 3 ਦਿਨਾਂ ਬਾਅਦ ਹੀ Kapil Sharma ਦੇ Cafe ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਥੋੜੇ ਸਮੇਂ ਲਈ ਬੰਦ ਕੀਤਾ ਜਾਂਦਾ ਹੈ। ਦੁਬਾਰਾ ਫਿਰ Kapil Sharma ਦੇ ਵੱਲੋਂ ਆਪਣਾ ਕੈਫੇ ਸਟਾਰਟ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਫਿਰ ਉਸ ਦੇ ਕੈਫੇ ਦੇ ਉੱਤੇ 7 ਅਗਸਤ ਨੂੰ ਫਾਇਰਿੰਗ ਹੁੰਦੀ ਹੈ। ਤਾਂ 3 ਵਾਰ ਫਾਇਰਿੰਗ ਹੋ ਚੁੱਕੀ ਹੈ ਔਰ ਇਸ ਫਾਇਰਿੰਗ ਦੇ ਵਿੱਚ Kapil Sharma ਦਾ ਕਾਫੀ ਨੁਕਸਾਨ ਵੀ ਹੋ ਚੁੱਕਾ ਹੈ। ਕੈਫੇ ਦੀਆਂ ਖਿੜਕੀਆਂ ਟੁੱਟ ਗਈਆਂ। ਕਈ ਵਾਰ ਸਟਾਫ ਵੀ ਉੱਥੇ ਮੌਜੂਦ ਹੁੰਦਾ ਹੈ ਤਾਂ ਸਟਾਫ ਵੀ ਡਰ ਜਾਂਦਾ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਹਾਲਾਂਕਿ ਕੱਲ੍ਹ ਹੀ Kapil Sharma ਦਾ ਵੱਡਾ ਬਿਆਨ ਇਸ ਮਾਮਲੇ ਤੇ ਸਾਹਮਣੇ ਆਉਂਦਾ ਹੈ। ਕਹਿੰਦੇ ਕਿ ਜਿੰਨੀ ਵਾਰ ਮੇਰੇ ਕੈਫੇ ਦੇ ਉੱਤੇ ਫਾਇਰਿੰਗ ਕੀਤੀ ਗਈ, ਉਨੀ ਵਾਰ ਵੱਡੀ ਓਪਨਿੰਗ ਉਸ ਦੇ ਕੈਫੇ ਨੂੰ ਮਿਲੀ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤੀਆਂ ਗਈਆਂ ਤਾਂ ਉਸ ਤੋਂ ਬਾਅਦ Kapil Sharma ਦਾ ਇਹ ਜ਼ਰੂਰ ਕਹਿਣਾ ਸੀ ਕਿ ਮਨ ਜ਼ਰੂਰ ਟੁੱਟਦਾ ਹੈ ਇਸ ਤਰੀਕੇ ਦੇ ਨਾਲ ਜਦੋਂ ਤੁਹਾਨੂੰ ਟਾਰਗੇਟ ਕੀਤਾ ਜਾਂਦਾ ਹੈ, ਬਿਨਾਂ ਕਿਸੇ ਗੱਲ ਤੋਂ ਤੁਹਾਡੇ ਲੋਕ ਪਿੱਛੇ ਪੈ ਜਾਂਦੇ ਨੇ ਔਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਇਹ ਜੋ ਜ਼ਰੂਰ ਮਨ ਇਸ ਗੱਲਾਂ ਨੂੰ ਲੈ ਕੇ ਟੁੱਟਦਾ ਹੈ। ਤਾਂ ਪਰ ਦੂਸਰੇ ਪਾਸੇ ਗ੍ਰਿਫਤਾਰੀ ਹੋਈ ਹੈ, ਵੱਡੀ ਗ੍ਰਿਫਤਾਰੀ ਪੰਜਾਬ ਦੇ ਲੁਧਿਆਣਾ ਤੋਂ ਕੀਤੀ ਗਈ ਹੈ। ਦੱਸ ਦਈਏ ਕਿ ਦਿੱਲੀ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਇਸ ਗ੍ਰਿਫਤਾਰੀ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਇਸ ਗੈਂਗਸਟਰ ਦੇ ਕੋਲੋਂ, ਸ਼ੂਟਰ ਦੇ ਕੋਲ PX3 high end pistol ਵੀ ਬਰਾਮਦ ਕੀਤਾ ਗਿਆ ਔਰ 8 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਤਾਂ ਫਿਲਹਾਲ ਇਹ ਵੱਡੀ ਸਫਲਤਾ ਕਹੀ ਜਾ ਸਕਦੀ ਹੈ Kapil Sharma ਦੇ Cafe ਦੇ ਉੱਤੇ ਜੋ ਫਾਇਰਿੰਗ ਹੋਈ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਜੋ ਘਟਨਾਵਾਂ ਅੰਜਾਮ ਦਿੱਤੀਆਂ ਜਾਂਦੀਆਂ ਨੇ ਇਸ ਤਰੀਕੇ ਦੀਆਂ, ਤਾਂ ਉਹਨਾਂ ਨੂੰ ਲੈ ਕੇ ਵੀ ਇਹ ਵੱਡੀ ਸਫਲਤਾ ਪੁਲਿਸ ਦੇ ਹੱਥ ਲੱਗੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ ਤਾਰ ਜੁੜਦੇ ਨੇ, ਹੋਰ ਕਿਹੜੇ ਨਾਮ ਨਿਕਲ ਕੇ ਸਾਹਮਣੇ ਆਉਂਦੇ ਨੇ ਜਾਂ ਹੋਰ ਕਿਹੜੀਆਂ ਗ੍ਰਿਫਤਾਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੁੰਦੀਆਂ ਨੇ। ਦੇ ਵੱਲੋਂ ਇਸ ਸਾਜ਼ਿਸ਼ ਨੂੰ ਰਚਿਆ ਗਿਆ ਸੀ, ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਦੱਸ ਦਈਏ ਕਿ Kapil Sharma ਦਾ ਕੈਪਸ ਕੈਫੇ ਜੋ ਕਿ ਕੈਨੇਡਾ ਦੇ ਵਿੱਚ ਉਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ, ਤਾਂ ਉਸ ਕੈਫੇ ਦੇ ਉੱਤੇ ਫਾਇਰਿੰਗ ਕਰਨ ਵਾਲੇ ਸ਼ੂਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਔਰ ਕੱਲ੍ਹ ਇਹ ਗ੍ਰਿਫਤਾਰੀ ਹੁੰਦੀ ਹੈ। ਤਾਂ ਬੰਧੂ ਸਿੰਘ ਮਾਨ ਜੋ ਸੇਖੋਂ ਹੈ, ਤਾਂ ਉਹ ਜੋ ਬਿਸ਼ਨੋਈ ਗੈਂਗ ਹੈ ਉਸ ਦੇ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਗੈਂਗਸਟਰਾਂ ਵਿਚਾਲੇ ਇਹ ਇੱਕ ਮਜ਼ਬੂਤ ਕੜੀ ਬਣਿਆ ਹੋਇਆ ਸੀ ਔਰ ਪੰਜਾਬ ਦੇ ਵਿੱਚ ਜੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਵੀ ਇਸ ਦੀ ਮੁੱਖ ਭੂਮਿਕਾ ਰਹਿੰਦੀ ਹੈ। ਤਾਂ ਬੰਧੂ ਸਿੰਘ ਮਾਨ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਗੈਂਗਸਟਰ ਗੋਲਡੀ ਢਿੱਲੋਂ ਗੈਂਗ ਦਾ ਇਹ ਅਹਿਮ ਹੈਂਡਲਰ ਹੈ ਔਰ ਇਸ ਦੇ ਵੱਲੋਂ ਜੋ ਕੈਨੇਡਾ ਦੇ ਵਿੱਚ Kapil Sharma ਦੇ Cafe ਦੇ ਉੱਤੇ 3 ਵਾਰ ਫਾਇਰਿੰਗ ਦੀ ਘਟਨਾ ਹੋਈ ਹੈ ਤਾਂ ਉਸ ਦੀ ਸਾਰੀ ਸਾਜ਼ਿਸ਼ ਇਸ ਦੇ ਵੱਲੋਂ ਰਚੀ ਗਈ ਸੀ। ਮੁੱਖ ਸ਼ੂਟਰ ਸੀ ਇਸ ਘਟਨਾ ਦਾ ਔਰ ਪੁਲਿਸ ਦੇ ਵੱਲੋਂ ਇਸ ਦੇ ਵੱਲੋਂ PX3 high end pistol, ਜਿਹੜਾ ਕਿ ਮੇਡ ਇਨ ਚਾਈਨਾ ਪਿਸਟਲ ਹੈ, ਉਹ ਵੀ ਬਰਾਮਦ ਕੀਤਾ ਗਿਆ ਔਰ ਇਸ ਤੋਂ ਇਲਾਵਾ 8 ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਮੁਤਾਬਕ ਸੇਖੋਂ ਦੇ ਭਾਰਤ ਵਿੱਚ ਲੁਕੇ ਹੋਣ ਦੀ ਸੂਚਨਾ ਉਹਨਾਂ ਨੂੰ ਮਿਲੀ ਸੀ। ਕੈਨੇਡਾ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਭਾਰਤ ਆ ਗਿਆ ਸੀ ਔਰ ਭਾਰਤ ਆ ਕੇ ਇਸ ਦੇ ਵੱਲੋਂ ਇੱਥੇ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਣਾ ਸੀ। ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੇਖੋਂ ਦੇ ਉੱਤੇ ਇਲਜ਼ਾਮ ਹੈ ਕਿ ਫਾਇਰਿੰਗ ਦੀ ਸਾਜ਼ਿਸ਼ ਇਸ ਨੇ ਰਚੀ ਸੀ ਔਰ ਸ਼ੂਟਰਾਂ ਨੂੰ ਜੋ ਲੌਜਿਸਟਿਕ ਸਪੋਰਟ ਹੈ, ਉਹ ਸਾਰੀ ਇਸ ਦੇ ਵੱਲੋਂ ਮੁਹੱਈਆ ਕਰਵਾਈ ਗਈ ਸੀ। ਤਾਂ ਕੈਨੇਡਾ ਦੇ ਵਿੱਚ Kapil Sharma Cafe ਦੇ ਉੱਤੇ ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ।